ਹਾਂ ਉਹ ਕਿੰਨੇ ਪਹਿਲਾਂ ਪਤਾ ਲੱਗਿਆ ਕਦੋਂ ਦੀ ਕਿ ਜੰਮੂ ਦਾ ਉਸੇ ਦਿਨ ਪਤਾ ਲੱਗਿਆ ਉਹ ਇਹ ਰੋਜ਼ ਗੱਲ ਕਰਦੇ ਹੁੰਦੇ ਸੀ ਉਹਨਾਂ कैरेक्टर ਤੇ ਕਿ ਤਾਂ ਜਿਵੇਂ ਮੈਂ ਫੋਨ ਮੈਂ ਤਾਂ ਰਵਿੰਦਰ ਫੋਨ ਤੇ ਉਹ ਚੱਕ ਰਿਹਾ ਤਾਂ ਫਿਰ ਉਹ ਮੈਨੂੰ ਕਹਿੰਦਾ ਕੋਈ ਗੱਲ ਨਹੀਂ ਉਹ ਲੋਡ ਲੈਣ ਗਿਆ ਆ ਤਾਂ ਕਰਕੇ ਨਹੀਂ ਚੱਕਦਾ ਮੈਂ ਜੇ ਨਹੀਂ ਲੋਡ ਲੈਣ ਵੀ ਗਿਆ ਤਾਂ ਵੀ ਫਿਰ ਫੋਨ ਤਾਂ ਚੱਕੀ ਉਹ ਗੱਲ ਤਾਂ ਕਰੇਗਾ ਕਿ ਫਿਰ ਉਹ ਕਹਿੰਦਾ ਜੀ ਉਹਦਾ ਮਾਲਾ ਗਿਆ ਐਕਸੀਡੈਂਟ ਹੋ ਗਿਆ ਮੈਂ ਕਿਹਾ ਜੀ ਮਾਰਾ ਜਾ ਕਿਸ ਹਾਲ ਨਾ ਕਿ ਜਦੋਂ ਵੀ ਫਿਰ ਉਹਨੇ ਹੌਲੀ ਕੋਈ ਮੈਨੂੰ ਸਾਈਡ ਤੇ ਦੰਕੀ ਬੇਸਤਾਨ ਕਰਕੇ ਪੂਰਾ ਐਸਾ ਵੈਰੀ ਕੁਇਕ ਜਿਹਾ ਤੇ ਉਹ ਬੰਦਾ ਇੱਕ ਜਿਹੜਾ ਜਿਹੜੀ ਜਿਹੜੀ ਖਰਾਬ ਸੀ ਉਹਦੇ ਗੱਡੀ ਵਾਲਾ ਬੰਦਾ ਸੈल्फ ਮਾਰਦਾ ਸੀ ਉਹਨੇ ਅੰਦਰੋਂ ਜੰਪ ਕਰ ਦਿੱਤਾ ਉਹਨੇ ਟਰਾਲਾ ਦੇਖ ਕੇ ਨਹੀਂ ਤੇ ਇਹਦੀ ਜੁਟ ਨਾਂਗੇ ਸੀ ਤਾਂ ਇਹਦੇ ਟਰਾਲੇ ਦੇ ਪੈਰਾਂ ਦੇ ਥੱਲੇ ਉਹ ਬੰਦਾ ਆ ਗਿਆ ਉੱਥੇ ਥਾਂ ਹੀ ਖਤਮ ਹੋ ਗਿਆ ਪਹਿਲਾਂ ਫੋਨ ਤਾਂ ਨਹੀਂ ਕਰਦਾ ਸੀ ਮੁੰਡਾ ਜਦੋਂ ਇਹ ਹਾਦਸਾ ਹੋਇਆ ਉਹਨੇ ਨਹੀਂ ਕੀਤਾ ਨਹੀਂ ਨਹੀਂ ਉਹ ਤਾਂ ਪਹਿਲਾਂ ਨਹੀਂ ਕੀਤਾ ਉਹਨੇ ਉਹਦਾ ਡੇਢ ਨਹੀਂ ਕਰ ਲੈਂਦਾ ਸੀ ਤੇ ਇਸੇ ਲਈ ਉਹਦੇ ਲੋਨ-ਨੋਨ ਲੈ ਕੇ 2 ਵਾਰ ਰਾਤ ਹੋ ਜਾਂਦੀ ਸੀ ਸਰਪੇ ਬੰਦਾ ਨਿਆਣਾ ਦੇ ਨੇ ਅਰੈਸਟ ਕਰਨਾ ਹੁੰਦਾ ਮੈਂ ਦਵਿੰਦਰ ਸਿੰਘ ਪਿੰਡ ਸੈਲਾ ਖੋੜ ਦੀ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਮੇਰਾ ਲੜਕਾ ਅਰਵਿੰਦਰ ਜੋ ਕਿ 7-8 ਮਹੀਨੇ ਪਹਿਲੇ ਮੈਂ ਉਹਨੂੰ ਲੋਕਾਂ ਤੋਂ ਪੈਸਾ ਪਸਾ ਫੜ ਕੇ ਉਹਨੂੰ ਡ੍ਰਾਈਵਿੰਗ ਵਾਸਤੇ ਭੇਜਿਆ ਸੀ ਜਿੱਥੇ ਕਿ ਉਹਨੇ ਪਹਿਲੀ ਟਰਾਈ ਵਿੱਚ ਹੀ ਲਾਇਸੈਂਸ ਬਣਾ ਕੇ ਦੋ ਕੁ ਮਹੀਨੇ ਦੇ ਕਰੀਬ ਉਹਨੇ ਗੱਡੀ ਚਲਾਈ ਹਜੇ ਉਹਨੇ ਤਨਖਾਹ ਵੀ ਨਹੀਂ ਲਈ ਸੀ ਤਾਂ 25 8 2025 ਨੂੰ ਦਿਨ ਨੂੰ 1:30 ਵਜੇ ਦੇ ਕਰੀਬ ਉਹਦਾ ਗੱਡੀ ਦਾ ਐਕਸੀਡੈਂਟ ਹੋਣ ਤੇ ਉਹਦੇ ਗੱਡੀ ਦੇ ਥੱਲੇ ਬੰਦਾ ਆ ਗਿਆ ਜੋ ਕਿ ਥਾਂ ਹੀ ਖਤਮ ਹੋ ਗਿਆ ਤੇ ਉੱਥੇ ਦੀ ਪੁਲਿਸ ਨੇ ਉਹਨੂੰ ਉਸੇ ਵੇਲੇ ਅਰੈਸਟ ਕਰਕੇ ਉਹਨੂੰ ਜੇਲ੍ਹ ਭੇਜ ਦਿੱਤਾ ਜੇਲ੍ਹ ਵਿੱਚ ਸਾਰੀ ਕਾਰਵਾਈ ਹੋਣ ਤੇ ਮੇਰੇ ਲੜਕੇ ਦੀ 30% ਗਲਤੀ ਕੱਢੀ ਉਹਨਾਂ ਨੇ ਉਹਨਾਂ ਨੇ ਕਿਹਾ ਕਿ ਤੇਰਾ ਕਸੂਰ ਨਹੀਂ ਹੈਗਾ لیکن اگر بندہ مر گیا ਕਰਕੇ ਇੱਥੇ ਤੱਕ ਕਾਨੂੰਨ ਹੈ ਜਿਹੜਾ ਉਹਦੇ ਮੁਤਾਬਕ ਇਹਨੂੰ ਮੇਰੇ ਲੜਕੇ ਨੂੰ 30% ਉਹਨਾਂ ਨੇ ਗਲਤੀ ਕੱਢ ਕੇ ਤੇ 70000 ਡਰਾਮ ਮੇਰੇ ਲੜਕੇ ਨੂੰ ਫਾਈਨ ਪਾਇਆ ਜੋ ਕਿ ਇੰਡੀਆ ਦਾ 17 ਲੱਖ ਦੇ ਕਰੀਬ ਬਣਦਾ ਹੈ ਮੈਂ ਇੱਕ ਗਰੀਬ ਬੰਦਾ ਹੋਣ ਕਰਕੇ ਮੈਂ ਇੰਨਾ ਪੈਸਾ ਨਹੀਂ ਦੇ ਸਕਦਾ ਉੱਥੇ ਦਾ ਇਹ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਗਰ ਜੁਰਮਾਨਾ ਨਹੀਂ ਤੁਸੀਂ ਪੇ ਕਰੋਗੇ ਤਾਂ ਉਹਨਾਂ ਚਿਰ ਤੁਹਾਡਾ ਲੜਕਾ ਜੇਲ੍ਹ ਵਿੱਚ ਹੀ ਰਹੂਗਾ ਤੇ ਜੁਰਮਾਨਾ ਦੇਣ ਤੋਂ ਬਾਅਦ ਉਹ ਉਸੇ ਵੇਲੇ ਛੱਡ ਦੋਗੇ ਜਿਹੜੀ ਗੱਡੀ ਦੀ ਤੁਸੀਂ ਗੱਲ ਕਰ ਰਹੇ ਹੋ ਗੱਡੀ ਰੋਡ ਦੇ ਵਿੱਚ ਖੜੀ ਸੀ ਕਿਉਂ ਜਾਸੀ ਗੱਡੀ ਚੌਕ ਦੇ ਵਿੱਚ ਖੜੀ ਸੀ ਜੀ ਗੱਡੀ ਖਰਾਬ ਸੀ ਤੇ ਚੌਕ 'ਚ ਖੜੀ ਸੀ ਨਾ ਉਹਨਾਂ ਨੇ ਕੋਈ ਸੇਫਟੀ ਲਾਈ ਜੋ ਸੀ ਕਹਿੰਦੇ ਆ ਤੇ ਨਾ ਕਿਸੇ ਨੂੰ ਨਹੀਂ ਰਿਪੋਰਟ ਨੂੰ ਇਨਫੋਰਮੇਸ਼ਨ ਦਿੱਤੀ ਸੀ ਉਹਨਾਂ ਦੀ ਜ਼ਿਆਦਾ ਗਲਤੀ ਹੈ ਇਸ ਕਰਕੇ ਮੇਰੇ ਲੜਕੇ ਦੀ ਗਲਤੀ ਉਹਨਾਂ ਨੇ 30% ਕੱਢੀ ਹੈ ਬੰਦਾ ਮਾਰਨ ਕਰਕੇ ਅਗਰ ਬੰਦਾ ਵੱਜ ਜਾਂਦਾ ਤਾਂ ਮੇਰੇ ਲੜਕੇ ਦੀ ਕੋਈ ਗਲਤੀ ਨਹੀਂ ਸੀ ਤੁਸੀਂ ਕੀ ਜਾਣੋ ਮੈਂ ਸਰਕਾਰ ਤੋਂ ਸੰਸਥਾਵਾਂ ਤੋਂ ਇਹ ਜਾਣਾਂ ਆ ਕਿ ਮੇਰੀ ਮਦਦ ਕੀਤੀ ਜਾਵੇ ਤਾਂ ਕਿ ਮੈਂ ਆਪਣੇ ਬੱਚੇ ਨੂੰ ਛੜਾ ਸਕਾਂ ਹਾਂ ਇੰਨਾ ਆ ਕਿ ਉਸ ਗਵਰਨਮੈਂਟ ਨੇ ਨਾਮ ਮੇਰੇ ਬੇਟੇ ਦਾ ਲਾਇਸੈਂਸ ਕੋਈ ਖਰਾਬ ਕੀਤਾ ਤੇ ਨਾ ਉਹਨੇ ਰਿਪੋਰਟ ਕਰਨਾ ਆ ਉਹ ਕਹਿੰਦੇ ਫਾਈਨ ਭਰੋ ਤੇ ਬਾਹਰ ਜਾਓ ਤੇ ਆਪਣਾ ਕੰਮ ਕਰੋ ਉੱਥੇ ਰਹਿ ਸਕਦਾ ਹੈ